ਕਬੱਡੀ, ਕਬੱਡੀ। ਜੱਪ ਤੇ ਗੋਪੀ, ਜੱਪ ਤੇ ਗੋਪੀ, ਪਟਾਕੇ ਪੈਂਦੇ, ਇੱਕ ਪਾਸੇ ਵੱਡਾ ਮੱਲ, ਇੱਕ ਪਾਸੇ ਚੜ੍ਹਦੀ ਵਰੇਸ। ਇਹ ਇੱਥੇ ਆਓ, ਪਿਆਰ ਦੇ ਨਾਲ ਮੁੰਡਿਆ।
ਹਾਂ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ।
ਕਬੱਡੀ, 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 ਕਬੱਡੀ। ਯਾਰ, ਆਹ ਕੀ, ਆਹ ਕੀ ਬਣ ਗਿਆ ਯਾਰ, ਆਹ ਕੀ ਬਣ ਗਿਆ?
ਫਰੰਦੀਪੁਰੀਆ। ਦੁੱਲਾ ਫਰੰਦੀ।
5000, ਫਤਾਹਪੁਰੀਆ, ਫਤਾਹਪੁਰੀਆ, ਦੁਨੀਆ ਨੱਚ ਉੱਠੀ ਹੈ।
ਇੱਥੇ, ਬੱਲੇ, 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 ਬੱਲੇ।
ਦੁਨੀਆ ਨੱਚ ਉੱਠੀ। ਪਰਮਾਤਮਾ ਚੜ੍ਹਦੀ ਕਲਾ ਚ ਰੱਖਣ। ਬਰਾਜ਼ੀਲਾ ਵੀਰ ਦਾ ਨਾਮ ਦੱਸ ਕੇ ਜਾਈਂ, ਮੁੰਡੇ ਦਾ ਨਾਮ ਵਿਸਰ ਗਿਆ। ਉਮਰ ਛੋਟੀ ਦਾ, ਇਹ ਵੱਡਾ ਮੱਲ ਬਣਦਾ ਜਾ ਰਿਹਾ ਹੈ, ਵੱਡੇ ਜਿਗਰੇ ਵਾਲਾ। ਜੱਪ ਇਧਰਲੀ ਸਾਈਡ, ਟੀਨੇਜਰ ਮੁੰਡਾ, ਪਰ ਸਾਹਮਣੇ ਇਹ ਉਸਤਾਦਾਂ ਦੇ ਵਿੱਚੋਂ ਆਉਂਦਾ ਜਿਹਦੇ ਨਾਲ ਪੰਗਾ ਪੈ ਗਿਆ। ਲਓ ਗੁਰਦਿੱਤ ਤੇ ਜੱਪ, ਬੱਲੇ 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 ਬੱਲੇ
ਬੱਲੇ, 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 ਕਬੱਡੀ, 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 ਕਬੱਡੀ। ਮੇਲਾ ਗੂੰਜ ਉੱਠਿਆ ਆ, ਟਾਰਜ਼ਨ ਨੇ ਭੰਗੜੇ ਪਵਾ ਤੇ।
ਬੋਲ ਮਨਦੀਪ ਦੇ।
ਲਓ ਗਰਲਾਲ ਕਬੱਡੀ ਪਾ ਰਿਹਾ, ਲਾਲਾਂ ਵਿੱਚੋਂ ਲਾਲ ਗਰਲਾਲ ਘਨੌਰ ਦਾ।
ਸਿੰਘ ਜਵਾਬ ਦੇ ਰਹੇ ਨੇ। ਰੇਡਰ ਦਾ ਨੰਬਰ ਹੈ ਗੁਰਲਾਲ ਦੀ ਰੇਡ, ਬੋਲ ਮਨਦੀਪ ਦੇ।
ਲਓ ਗਰਲਾਲ ਕਬੱਡੀ ਪਾ ਰਿਹਾ, ਲਾਲਾਂ ਵਿੱਚੋਂ ਲਾਲ ਗਰਲਾਲ ਵਿੱਚੋਂ ਲਾਲ ਗਰਲਾਲ ਘਨੌਰ ਦਾ ਤੇ ਬੁਰਜਾਂ ਵਿੱਚੋਂ ਜਿਵੇਂ ਬੁਰਜ ਲਾਹੌਰ ਦਾ। ਗਰਲਾਲ ਦੀ ਕਬੱਡੀ ਪਈ ਹੋਈ ਆ। ਪੰਜਾਬ ਵੇਂਹਦਾ ਹੋਣਾ ਇਟਲੀ ਤੋਂ। ਇਹ Ekam Fatahpur.
5000, 5000, ਫਤਾਹਪੁਰੀਆ, ਫਤਾਹਪੁਰੀਆ, ਦੁਨੀਆ ਨੱਚ ਉੱਠੀ ਹੈ।
ਇੱਥੇ, ਬੱਲੇ, ਬੱਲੇ,
ਦੁਨੀਆ ਨੱਚ ਉੱਠੀ ਹੈ।
Ekam,
Gopi ਦਾ ਚੇਲਾ ਲੁੱਟ ਗਿਆ ਮੇਲਾ, ਬਣਾ ਗਿਆ ਮੇਲਾ ਗੋਪੀ ਦਾ ਚੇਲਾ।
ਫਤਾਹਪੁਰ ਗਿਆ,
ਓਏ ਆਸਲਾਂ ਦੇ ਚਾਇਆਂ ਦਾ ਮੁੱਲ ਮੁੜ ਗਿਆ ਤੇ ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਤਬੀਰ ਸਿੰਘ ਜੀ ਚੇਅਰਮੈਨ ਸਾਹਿਬ ਵੱਡੇ, ਉਹ ਵੀ ਪਿਆਰ ਦੇ ਰਹੇ ਆ ਕਿ ਮੇਲੇ ਵੇਖੇ ਹੋਣੇ ਤੂੰ ਬਹੁਤੇ ਯੂਟਿਊਬ ਤੇ, ਤੇ ਮੇਲਾ ਅੱਜ
ਓਹੋ ਓਹੋ, ਗੋਪੀ, ਗੋਪੀ ਦੇ ਸੇਵਕ, ਬੱਲੇ ਬੱਲੇ, ਕਬੱਡੀ, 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 ਕਬੱਡੀ। 5000, 5000,
ਫਰੰਦੀਪੁਰੀਆ, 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 ਫਰੰਦੀਪੁਰੀਆ।
ਕਹਿੰਦੇ ਬਾਪੂ ਸਰਦੂਲ ਸਿੰਘ ਮੱਲ੍ਹੀ ਦਾ ਪੁੱਤਰ ਹੈ। ਦੁਨੀਆ ਦੀਵਾਨੀ ਕਰਨੀ ਆਉਂਦੀ ਹੈ। ਓ ਦੁਨੀਆ ਦੀਵਾਨੀ ਜਿਹਨੂੰ ਕਰਨੀ ਆਉਂਦੀ ਹੈ, ਦੁਨੀਆ ਦੀਵਾਨੀ ਜਿਹਨੂੰ ਕਰਨੀ ਆਉਂਦੀ ਹੈ। ਮੇਲਾ ਨਾ ਖਰਾਬ ਕਰੋ, ਇਹ ਸਾਡੀ ਨਿਮਰਤਾ ਸਹਿਤ ਬੇਨਤੀ ਹੈ। ਆਓ ਸਾਹਮਣੇ ਸੁੱਖ ਤੇ ਜੱਪ, ਸੁੱਖ ਤੇ ਜੱਪ, ਆ ਸੁਲਤਾਨ ਦੀ ਧਰਤੀ, ਲੱਗਦਾ ਹੋਇਆ ਜ਼ੋਰ, ਨੰਬਰ ਕੌਣ ਜੋੜੇਗਾ? ਬੱਲੇ ਬੱਲੇ ਹੁੰਦੀ ਹੋਈ, ਇੱਥੇ ਰੱਖ। ਮੈਂ ਆਖਿਆ ਮੁੰਡਾ ਵਿਉਂਤੀ ਬੜਾ ਹੈ, ਸਿਰੇ ਦਾ ਨੰਬਰ ਜਿਹੜਾ ਜੋੜ ਚੁੱਕਿਆ।
ਆ ਮੈਚ ਕਾਹਦਾ? ਐਨ ਜਿਵੇਂ ਕੈਨੇਡਾ ਦਾ
ਆਇਆ ਮੁੰਡੇ ਨੇ। ਇਸ ਇਲਾਕੇ ਦਾ ਵੱਡਾ ਸਿੰਗਰ, ਵੱਡਾ ਭਰਾ ਸ਼ੈਰੀ ਸੰਧੂ ਰਤੋਕਿਆਂ ਵਾਲਾ, ਉਹ ਵੀ ਚੇਚੇ ਤੌਰ ਤੇ ਆਇਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। 2100 ਦੀ ਦੂਸਰੀ ਰੇਡ, ਆਓ ਗੁਰਦਿੱਤ ਵੱਡੇ ਵੱਡੇ ਧਾਵੀਆਂ ਨੂੰ ਚਿੱਤ ਕਰਦਾ, ਜੱਫਾ ਜਿਹਦਾ ਦਰਸ਼ਕਾਂ ਦੇ ਦਿਲ ਖੁਸ਼ ਕਰਦਾ। 2100 ਦਾ ਜੱਫਾ ਕਰਦੇ ਆ। ਆ ਜੱਪ ਫਤਾਹਪੁਰੀਏ ਦੇ ਨਾਲ ਜੇਕਰ ਟੱਕਰ ਹੋ ਜਵੇ, ਗੱਲ ਕਹਿੰਦੇ ਟਿਕਾਣੇ ਲੱਗੇਗੀ। ਇੱਕ ਪਾਸੇ ਆ ਵੀ ਮੁੰਡਾ ਟੀਨੇਜਰ, ਪਰ ਗੋਪੀ, ਗੋਪੀ, ਗੋਪੀ ਤੇ ਜੱਪ, ਗੋਪੀ ਤੇ ਜੱਪ। ਜੇ ਨੰਬਰ ਲੈ ਗਿਆ, ਹਿੱਟ ਹੋ ਜਾਵੇਗਾ। ਜੇ ਨੰਬਰ ਲੈ ਗਿਆ ਤੇ ਮੁੰਡਾ ਕਹਿੰਦੇ ਹਿੱਟ ਹੋ ਜਾਵੇਗਾ। ਬੱਲੇ, ਬੱਲੇ, ਬੱਲੇ। ਬਈ ਪਿਆਰ ਦੇ ਨਾਲ, ਪਿਆਰ ਦੇ ਨਾਲ, ਕੋਈ ਗੱਲ ਨਹੀਂ। ਗੋਪੀ ਤੋਂ ਨੰਬਰ ਲਿਆ, ਸੁੱਖ ਨੇ ਵੀ ਆਖਿਆ ਕਿ ਪਿਆਰ ਦੇ ਨਾਲ। ਮੈਂ ਗੱਲ ਕੀਤੀ ਹੈ।
ਸਰਦਾਰ ਬਲਵਿੰਦਰ ਸਿੰਘ ਦੇ ਪੁੱਤਰਾਂ ਦੀ ਗੱਲ ਵੱਡੀ ਆ, ਖੇਡ ਕਬੱਡੀ ਵੱਡੀ ਆ। ਅਮਰਤਵੀਰ ਸਿੰਘ ਜੀ ਚੇਅਰਮੈਨ ਸਾਹਿਬ, ਸਰਦਾਰ ਜਿਉਣ ਸਿੰਘ ਦਾ ਸੁਪੁੱਤਰ ਸੁਰਿੰਦਰ।
ਬੱਲੇ, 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 ਕਬੱਡੀ, ਕਬੱਡੀ, ਪੰਜਾਬ ਤੇ ਰਾਜਸਥਾਨ, ਪੰਜਾਬ ਤੇ ਰਾਜਸਥਾਨ ਦੀ ਟੱਕਰ ਚੱਲਦੀ ਹੈ, ਪੰਜਾਬ ਤੇ ਰਾਜਸਥਾਨ ਦੀ ਟੱਕਰ ਚੱਲਦੀ ਹੈ।
ਫਤਾਹਪੁਰ ਗਿਆ, ਫਤਾਹਪੁਰ ਗਿਆ,
ਇੱਕ ਗੰਗਾ ਨਗਰ ਤੋਂ ਆਇਆ ਹੈ, ਇੱਕ ਫਤਾਹਪੁਰ ਵਾਲਾ ਹੈ। ਬਾਪੂ ਜਸਵੰਤ ਸਿੰਘ ਜੀ ਭਲਵਾਨ, ਪੰਜਾਬ ਸੰਧੂ ਦੇ ਫਾਦਰ।
ਇਹ ਡਾਕਟਰ ਵਹਿਮਾ ਦਾ, ਇਹ ਡਾਕਟਰ ਵਹਿਮਾ ਦਾ।
ਓਏ ਹੋਏ, ਓਏ ਹੋਏ।
ਇਹ ਫੇਰ ਆ ਗਿਆ ਫਰੰਦੀਪੁਰੀਆ, ਉਹ ਫੇਰ ਆ ਗਿਆ। ਓ ਮੁੰਡਿਓ, ਇਹ ਜੱਪ, ਜੱਪ, ਇਹ ਇੱਥੇ, ਇੱਥੇ, ਇੱਥੇ।
ਪਟਾਕੇ ਪੈਂਦੇ ਹੋਏ,
ਬੱਲੇ, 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 ਮੇਲਾ ਗੂੰਜ ਉੱਠਿਆ।
ਸਰਦਾਰ ਜਸਵੰਤ ਸਿੰਘ ਜੀ ਭਲਵਾਨ ਸਾਹਿਬ, ਆ ਚਾਰ ਚੁਫੇਰੇ ਨਿਗਾਹ ਘੁਮਾ ਕੇ ਦੇਖ ਲਓ ਤੇ ਲਵੀ ਅਮਰੀਕਾ ਵਾਲੇ ਦੇ ਫਾਦਰ ਜੱਪ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਸਾਹਮਣੇ ਦੇਖਾਂਗੇ ਪੈਂਦੀ ਹੋਈ ਰੇਡ।
ਰਣਜੀਤ ਸਿੰਘ।
ਆ ਲੱਗ ਗਿਆ ਗੋਪੀ, ਆ ਲੱਗ ਗਿਆ ਗੋਪੀ। ਏ ਬੱਲੇ, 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 ਕਬੱਡੀ, ਕਬੱਡੀ, ਕਬੱਡੀ। ਜੱਪ ਤੇ ਗੋਪੀ, ਜੱਪ ਤੇ ਗੋਪੀ, ਪਟਾਕੇ ਪੈਂਦੇ, ਇੱਕ ਪਾਸੇ ਵੱਡਾ ਮੱਲ, ਇੱਕ ਪਾਸੇ ਚੜ੍ਹਦੀ ਵਰੇਸ। ਏ ਇੱਥੇ ਆਓ, ਪਿਆਰ ਦੇ ਨਾਲ ਮੁੰਡਿਆ।
ਹਾਂ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਲੈ ਵੀ ਕੰਗ ਕੱਲੇ ਵਾਲਿਆ ਸੁੱਖਾ, ਲੈ ਵੀਰ ਨੂੰ ਪਿੱਛੇ।
ਲੈ ਜਾ, ਲੈ ਜਾ ਮੁੰਡੇ ਨੂੰ।
ਧੰਨਵਾਦ ਵੀਰ ਦਾ। ਇੱਧਰ
ਚੜ੍ਹਦੀ ਕਲਾ ਚ ਰੱਖਣ। ਓਏ ਜੱਪ ਆ ਗਿਆ, ਤਾੜੀਆਂ ਮਾਰ ਕੇ ਜ਼ੋਰਦਾਰ। ਜੱਪ ਸ਼੍ਰੀ ਖਡੂਰ ਸਾਹਿਬ ਦੀ ਧਰਤੀ ਦਾ, ਚਾਰ ਅੱਗੇ ਲਾਈ ਫਿਰਦਾ। ਹੁਣ ਦੇਖਾਂਗੇ ਪੈਂਦੀ ਹੋਈ ਰੇਡ। ਏ ਜੱਪ ਤੇ ਏਕਮ, ਜੱਪ ਤੇ ਏਕਮ, ਕਿਆ ਬਾਤ।
ਉਹ ਸਾਰਾ ਮੇਲਾ ਤੂੰ ਲੁੱਟਿਆ, ਤੈਨੂੰ ਕਿਸੇ ਗੱਭਰੂ ਨੇ ਲੁੱਟ ਲੈਣਾ।
ਕਿ ਸਾਰਾ ਮੇਲਾ ਤੂੰ ਲੁੱਟਿਆ। ਔਰ ਜੱਪ ਨੂੰ ਜੇਕਰ ਏਕਮ ਜੱਫਾ ਪਾਉਂਦਾ ਤੇ
ਆਖਰੀ ਰੇਡ ਆ।
ਸੁੱਖ ਤੇ ਅਰਸ਼ ਇਟਲੀ ਵਾਲਿਆਂ ਦਾ ਵੀ ਸਤਿਕਾਰ ਕਰਦੇ ਆ, ਲਾਈਵ ਜੁੜੇ ਹੋਏ ਨੇ।
ਆਹ ਰੇਡ
ਆਹ ਦੁੱਲੇ ਦੀ ਰੇਡ ਮਨਦੀਪ ਦੱਸ ਕਿੰਨੇ ਦੀ?
1000, 1000, ਜਦੋਂ ਇੱਕ ਰਹਿ ਗਈ ਫੇਰ ਦੱਸੂ। 1000, 1000।
ਏ ਬੱਲੇ, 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 ਕਬੱਡੀ, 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 ਕਬੱਡੀ ਯਾਰ, ਆਹ ਕੀ, ਆਹ ਕੀ ਬਣ ਗਿਆ ਯਾਰ, ਆਹ ਕੀ ਬਣ ਗਿਆ?
ਫਰੰਦੀਪੁਰ। ਦੁੱਲਾ, ਫਰੰਦੀਪੁਰ
ਆਹ ਕੀ ਬਣ ਗਿਆ ਯਾਰ? ਗਰਾਊਂਡ ਕਲੀਅਰ।
ਪਿਆਰ ਨਾਲ, ਪਿਆਰ ਨਾਲ।
ਬਾਈ ਤੁਸੀਂ ਖੁਸ਼ੀ ਮਨਾਉਣੀ ਹੈ, ਮਨਾਈ।